ਆਪਣੇ ਆ ਰਹੀ ਹੈ ਤਾਂ ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੋ ਅੱਜ ਮੈਚ ਹੋਣਾ ਸੀ ਉਹ ਰੱਦ ਹੋ ਗਿਆ ਦਰਸਲ WCL ਜਾਣ ਕੇ ਕਿ ਵਰਲਡ ਕ੍ਰਿਕਟ ਲੈਜੈਂਡ ਜਿਹੜੀ ਲੀਗ ਚੱਲ ਰਹੀ ਸੀਗੀ ਤਾਂ ਉਸ ਦੇ ਵਿੱਚ ਜੋ ਭਾਰਤ ਦੇ ਪੁਰਾਣੇ ਦਿੱਗੇ ਜੀ ਖਿਡਾਰੀ ਨੇ ਤੇ ਦੂਸਰੇ ਪਾਸੇ ਪਾਕਿਸਤਾਨ ਦੇ ਖਿਡਾਰੀ ਸੀਗੇ ਉਹਨਾਂ ਦਾ ਅੱਜ ਮੈਚ ਹੋਣਾ ਸੀਗਾ ਪਰ ਅੱਜ ਇਹ ਮੈਚ ਰੱਦ ਹੋ ਗਿਆ ਤੇ ਇਹ ਰੱਦ ਕਿਉਂ ਹੋਇਆ ਇਸ ਦੀ ਇੱਕ ਵੱਡੀ ਵਜ੍ਹਾ ਹੈ ਕਿ ਦਰਸਲ ਭਾਰਤ ਦੇ ਜਿਹੜੇ ਦਿੱਗਜ ਖਿਡਾਰੀ ਨੇ ਉਹਨਾਂ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾ ਕਰ ਦਿੱਤਾ ਗਿਆ ਜਿਸ ਦੇ ਚੱਲਦੇ ਇਹ ਮੈਚ ਰੱਦ ਕਰ ਦਿੱਤਾ ਗਿਆ ਤਾਂ ਉਹ ਕਿਹੜੇ ਖਿਡਾਰੀ ਨੇ ਸਭ ਤੋਂ ਪਹਿਲਾਂ ਨਾਮ ਹੈ ਹਰਪ੍ਰਜਨ ਸਿੰਘ ਦਾ ਤਾਂ ਹਰਪ੍ਰਜਨ ਸਿੰਘ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾ ਕੀਤਾ ਗਿਆ ਇਸ ਤੋਂ ਇਲਾਵਾ ਇਰਫਾਨ ਪਠਾਨ ਯੂਸਫ ਪਠਾਨ ਇਸ ਤੋਂ ਇਲਾਵਾ ਬਾਕੀ ਜਿਹੜੇ ਖਿਡਾਰੀ ਨੇ ਸ਼ਿਰਕਤ ਤਵਨ ਸਵੇਸ਼ ਸ਼ਰੈਣਾ ਤਾਂ ਇਹ ਉਹ ਖਿਡਾਰੀ ਨੇ ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾਂ ਕੀਤਾ ਗਿਆ ਤੇ ਅਜੇ ਦੇ ਵਿੱਚ ਜਿਹੜੇ ਪ੍ਰਬੰਧਕ ਨੇ ਉਹਨਾਂ ਦੇ ਵੱਲੋਂ ਪੋਸਟ ਵੀ ਸਾਂਝੀ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਖਿਮਾ ਜਾਚਨਾ ਮੰਗੀ ਹੈਗੀ ਆ ਕਿ ਅਸੀਂ ਜਿਹੜੇ ਫੈਨਸ ਨੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੈਗੇ ਪਰ ਇਹ ਮੈਚ ਰੱਦ ਕੀਤਾ ਜਾ ਰਿਹਾ ਤਾਂ ਦੱਸਤੀ ਹੈ ਕਿ WCL ਦਾ ਅੱਜ ਅਤੇ ਦੂਸਰਾ ਸੀਜ਼ਨ ਸੀਗਾ ਜਿਹੜਾ ਉਹ ਚੱਲ ਰਿਹਾ ਹੈ ਗਿਆ ਜਿਸ ਦੇ ਵਿੱਚ ਭਾਰਤ ਪਾਕਿਸਤਾਨ वेस्ट ਇੰਡੀਜ਼ ਇਸਤੂਲਾ ਬਦਕਨੀਆ ਅਫਰੀਕਾ ਆਸਟ੍ਰੇਲੀਆ ਦੇ ਜਿਹੜੇ ਸਾਬਕਾ ਖਿਡਾਰੀ ਨੇ ਜਾਣੀ ਕਿ ਜਿਹੜੇ ਪੁਰਾਣੇ ਦਿਗਜ ਖਿਡਾਰੀ ਨੇ ਭਾਵੇਂ ਉਹ ਆਸਟ੍ਰੇਲੀਆ ਦੀ ਗੱਲ ਕਰ ਲਈ ਜਾਵੇ ਵੈਸਟ ਇੰਡੀਜ਼ ਦੀ ਗੱਲ ਕੀਤੀ ਜਾਵੇ ਜਾਂ ਫਿਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਿਗਜਾਂ ਦੇ ਜਿਹੜੇ ਇਹ ਮੈਚ ਹੁੰਦੇ ਨੇ ਪਹਿਲਾ ਸੀਜ਼ਨ ਵੀ ਹੋਇਆ ਸੀਗਾ ਜਿਸ ਦੇ ਵਿੱਚ ਹਰਪ੍ਰਜਨ ਸਿੰਘ ਜਿਹੜੇ ਉਹ ਖੇਡੇ ਸੀਗੇ ਪਰ ਜੋ ਹੌਟ ਸਥਿਤੀ ਬਣੀ ਹੋਈ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਤਣਾਅ ਦੀ ਸਥਿਤੀ ਬਣੀ ਹੋਈ ਆ ਤਾਂ ਅਜਿਹੇ ਦੇ ਵਿੱਚ ਜੋ 22 ਤਰੀਕ ਨੂੰ ਪਹਲਗਾਮ ਦੇ ਵਿੱਚ ਵਾਪਰਦਾ ਹੈ ਗਿਆ ਜਿਸ ਦੇ ਵਿੱਚ 26 ਸਲਾਨੀ ਮਾਰੇ ਜਾਂਦੇ ਨੇ ਤੇ ਉਸ ਤੋਂ ਬਾਅਦ 7 ਮਈ ਨੂੰ ਭਾਰਤ ਦੇ ਵੱਲੋਂ ਆਪਰੇਸ਼ਨ ਸੰਦੂਰ ਸ਼ੁਰੂ ਕੀਤਾ ਜਾਂਦਾ 7 ਅਤੇ 10 ਮਈ ਦੇ ਵਿੱਚਕਾਰ ਜਿਹੜਾ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਪਰ ਇੱਕ ਤਰ੍ਹਾਂ ਅਟੈਕ ਕੀਤਾ ਜਾਂਦਾ ਹੈਗਾ ਹਾਲਾਂਕਿ ਬਾਅਦ ਵਿੱਚ ਸੀਜ਼ਫਾਇਰ ਹੋ ਜਾਂਦਾ ਪਰ ਉਸ ਤੋਂ ਬਾਅਦ ਲਗਾਤਾਰ ਭਾਵੇਂ ਫਿਲਮੀ ਜਗਤ ਦੀ ਗੱਲ ਕੀਤੀ ਜਾਵੇ ਤਾਂ ਉਸਤੇ ਵੀ ਇਸ ਗੱਲ ਦੇ ਜਿਹੜੇ ਦਰਸ਼ਕ ਸੀਗੇ ਜਾਂ ਫਿਰ ਚਾਹਣ ਵਾਲੇ ਹੁੰਦੇ ਨੇ ਉਹਨਾਂ ਦਾ ਇੱਕ ਆਪਣਾ ਰਾਈਟ ਹੁੰਦਾ ਤੇ ਉਹ ਇਸ ਗੱਲ ਦਾ ਵਿਰੋਧ ਕਰਦੇ ਸੀਗੇ ਕਿ ਭਾਰਤ ਤੇ ਪਾਕਿਸਤਾਨ ਦਾ ਮੈਚ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਤਾਂ ਅਜੇ ਦੇ ਵਿੱਚ ਵਰਲਡ ਕ੍ਰਿਕਟ ਲੀਗ ਦੇ ਵਿੱਚ ਅੱਜ ਜੋ ਮੈਚ ਹੋਣ ਜਾ ਰਿਹਾ ਸੀ ਭਾਰਤ ਤੇ ਪਾਕਿਸਤਾਨ ਦਾ ਉਹ ਰੱਦ ਹੋ ਗਿਆ ਹਾਲਾਂਕਿ ਜੇਕਰ ਫਿਲਮ ਜਾਂ ਦੀ ਗੱਲ ਕੀਤੀ ਜਾਵੇ ਦਲਜੀਤ ਦੋਸਾਂ ਦੀ ਜੋ ਫਿਲਮ ਆਉਂਦੀ ਹੈਗੀ ਆ ਸਰਦਾਰ ਜੀ ਤੇਰੀ ਤਾਂ ਉਸ ਦੇ ਵਿੱਚ ਜੋ ਪਾਕਿਸਤਾਨੀ ਐਕਟਰੈਸ ਸੀਗੀ ਹਾਨੀਆ ਉਸ ਨੂੰ ਲੈ ਕੇ ਵੀ ਵਿਰੋਧ ਹੋਇਆ ਤੇ ਉਹ ਫਿਲਮ ਜਿਹੜੀ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤੀ ਗਈ ਇਸੇ ਤਰ੍ਹਾਂ ਜੇਕਰ ਅਮਰਿੰਦਰ ਗਿੱਲ ਦੀ ਫਿਲਮ ਦੇ ਚਲ ਮੇਰਾ ਪੁੱਤ ਜਿਹੜੇ ਉਹਨਾਂ ਦਾ ਅਗਲਾ ਪਾਰਟ ਆ ਰਿਹਾ ਹੈਗਾ ਉਹ ਫਿਲਮ ਵੀ ਜਿਹੜੀ ਹਜੇ ਤੱਕ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਕਿਉਂਕਿ ਪਾਕਿਸਤਾਨੀ ਜਿਹੜੇ ਅਦਾਕਾਰ ਨੇ ਉਸ ਫਿਲਮ ਦੇ ਵਿੱਚ ਨੇ ਪਰ ক্রিকেট ਨੂੰ ਲੈ ਕੇ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜੋ ਵਰਲਡ ਕ੍ਰਿਕਟ ਦੇ ਲੈਜੈਂਡਸ ਦਾ ਅੱਜ ਮੈਚ ਹੋਣ ਜਾ ਰਿਹਾ ਸੀਗਾ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਤਾਂ ਉਸ ਦੇ ਵਿੱਚ ਜੋ ਖਿਡਾਰੀਆਂ ਦੇ ਵੱਲੋਂ ਜਵਾਬ ਦੇ ਤਾ ਗਿਆ ਤਾਂ ਲਗਾਤਾਰ ਉਹਨਾਂ ਖਿਡਾਰੀਆਂ ਦੇ ਟਵੀਟ ਵੀ ਸਾਹਮਣੇ ਆ ਰਹੇ ਨੇ ਬਾਈਟ ਵੀ ਉਹਨਾਂ ਦੀਆਂ ਸਾਹਮਣੇ ਆ ਰਹੀਆਂ ਨੇ ਤੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਸੀਂ ਇਹ ਜਿਹੜਾ ਮੈਚ ਨਹੀਂ ਖੇਡਾਂਗੇ ਤਾਂ ਆਪਰੇਸ਼ਨ ਸੰਦੂਰ ਨੂੰ ਲੈ ਕੇ ਜਿਹੜੇ ਕ੍ਰਿਕਟਰ ਨੇ ਪੁਰਾਣੇ ਕ੍ਰਿਕਟ ਜਿਹੜੇ ਦਿੱਗਜ ਨੇ ਉਹਨਾਂ ਦੇ ਵਿੱਚ ਵੀ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ ਉਹਨਾਂ ਦੇ ਵੱਲੋਂ ਜਿਹੜਾ ਜਵਾਬ ਦਿੱਤਾ ਗਿਆ ਭਾਰਤ ਦੇ ਟੀਮ ਦੇ ਜਿਹੜੇ ਚਾਰ ਤੋਂ ਪੰਜ ਪਲੇਅਰ ਨੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਜਿਹੜੇ ਇਹ ਮੈਚ ਖੇਡਣ ਤੋਂ ਮਨਾਂ ਕਰ ਦਿੱਤਾ ਗਿਆ ਜੇਕਰ ਟੀਮ ਦੀ ਗੱਲ ਕੀਤੀ ਜਾਵੇ ਜਗਵਰਾਜ ਸਿੰਘ ਸ਼ਿਕਰ ਤਮਨ ਹਰਪਜਨ ਸਿੰਘ ਸ਼੍ਰੀਸ਼ ਰੈਨਾ ਇਰਫਾਨ ਪਟਾਨ ਜੂਸੋ ਪਟਾਨ ਰੋਬਿਨ ਥਾਪਾ ਪਿਓ ਚਾਵਲਾ ਯਾਨੀ ਕਿ ਜਿਹੜੇ ਪੁਰਾਣੇ ਆਮ ਤੌਰ ਤੇ ਜਦੋਂ ਜਿਹੜੇ 90 95 ਵਾਲੇ ਜਨਮੇ ਨੇ ਤਾਂ ਉਸ ਤੋਂ ਬਾਅਦ 2000 ਜਾਂ ਉਸ ਦੌਰ ਦੇ ਵਿੱਚ ਜਦੋਂ ਸਰਵ ਗੰਗੋਲੀ ਹੋ ਰਹੇ ਦਾ ਜਫਰਿੰਦਰ ਸੁਭਾਗ ਹੋ ਰਹੇ ਦਾ ਸੰਮਾਸੀ ਗੜ ਰਾਉਲ ਦਰਾਵੜ ਹੋ ਰਹੇ ਦਾ ਜਿਹੜੇ ਉਸ ਸਮੇਂ ਖੇਡਦੇ ਸੀ ਖਿਡਾਰੀ ਜਿਹੜੇ ਅੱਜ ਵਿggਜ ਖਿਡਾਰੀ ਨੇ ਉਹਨਾਂ ਦੇ ਨਾਮ ਵਖਵਾ ਕਰ ਹੈ ਕਿ ਆਪਣੇ ਤੇ ਉਹ ਖਿਡਾਰੀ ਜਿਹੜੇ ਅੱਜ ਉਹਨਾਂ ਨੇ ਮੈਚ ਖੇਡਣਾ ਸੀ ਕਿ ਜਿਹੜਾ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਮੁਹੰਮਦ ਹਾਫਿਜ਼ ਸ਼ੌaib ਮਲਕ ਇਸ ਤੋਂ ਇਲਾਵਾ ਸਰਜੀਲ ਖਾਨ तमाम ਇਹ ਖਿਡਾਰੀ ਸੀਗੇ ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਦੇ ਖਿਡਾਰੀਆਂ ਦੇ ਭਾਰ ਦੇ ਖਿਡਾਰੀਆਂ ਦੇ ਨਾਲ ਮੈਚ ਜਿੱਦਰਾ ਸੀਗਾ ਪਰ ਹੁਣ ਇਹ ਮੈਚ ਰੱਦ ਕਰ ਦਿੱਤਾ ਗਿਆ ਕੈਨਸਲ ਕਰ ਦਿੱਤਾ ਗਿਆ ਦੱਸਦੇ ਕਿ ਬਰਮਿੰਗਮ ਦੇ ਵਿੱਚ ਇਹ ਮੈਚ ਹੋਣ ਜਾ ਰਿਹਾ ਸੀਗਾ ਪਰ ਹਾਲਾਂਕਿ ਉਸ ਤੋਂ ਪਹਿਲਾਂ ਹੀ ਕੁਝ ਖਿਡਾਰੀਆਂ ਦੇ ਵੱਲੋਂ ਜਵਾਬ ਦਿੱਤਾ ਗਿਆ ਸੀਗਾ ਹਾਲਾਂਕਿ ਇਹ ਸਭਾਵਨਾ ਵੀ ਬਣੀ ਹੋਈ ਸੀਗਾ ਕਿ ਸ਼ਾਇਦ ਮੈਚ ਹੋ ਸਕਦਾ ਪਰ ਜਿਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਖਿਡਾਰੀਆਂ ਦੇ ਵੱਲੋਂ ਜਵਾਬ ਦਿੱਤਾ ਗਿਆ ਤਾਂ ਅਜਿਹੇ ਦੇ ਵਿੱਚ ਹੁਣ ਇਹ ਮੈਚ ਰੱਦ ਕਰ ਦਿੱਤਾ ਗਿਆ WCL World Championship of Legends ਆਪ ਸਭ ਲੈਜੈਂਡਸ ਇੱਕ ਸਾਥ आपके लिए ये टूर्नामेंट क्या है वही युवराज सिंह के साथ ड्रेसिंग रूम शेयर हरभजन सिंह अपने विरोधी वो, वो वो टीम है जिनके साथ में कम्पीट कर सकते के लिए भी खेले ये टूर्नामेंट को आप कैसे देखते हैं वेरी कॉम्पिटिटिव और इस बार देखेंगे पोलार्ड भी हैं ब्रेवो भी हैं पीयूष चावला शिखर धवन सिद्धार्थ कौल बड़े बड़े नाम हैं और लास्ट ईयर वी बिकेम ए चैंपियन तो आई होप कि इस बार भी हम लोग अच्छा करेंगे टीम का बैलेंस बहुत अच्छा है और जब आप इंडिया के लिए खेलते हो तो एक पैशन रहता है और आई होप यू विल रियली एंजॉय दिस सोनामेंट अगे कोई पुराने ऐसे वो बातें हैं जो कि किसी से किसी का आपने आउट किया हुआ हो या किसने आपको तो आउट किया बोले अभी बताता हूँ नहीं नहीं, नहीं।, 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 नहीं। रिवल्री रिवल्री हो रही है नहीं आई थिंक एवरी वन जस्ट इंजॉय दिस स्पोर्ट एंड वी एर प्लेइंग इन इंग्लैंड इंग्लैंड कंडीशन यू नो हाउस इट्स नॉट ईजी फॉर बैटर की वो बॉलर का थोड़ा डॉमिनेट रहता है आई होप हम सबको एंटरटेन करेंगे अभी एक इंडियन टीम जो आप है यहाँ पर है इंडियन तो टीम जो है आपने इंस्पायर किया वो यहाँ पर है इंडिया वर्सेज इंग्लैंड सीरीज चल रही है और आप इंग्लैंड में कितना एक्साइटिंग सीरीज टू हेट तीन टेस्ट मैचेस क्या बोलेंगे यार नहीं ओवरऑल बड़ा एक अलग एक पर इंडिया जीती फिर इंडिया हारी फिर जीती फिर हारी तो एक अलग तरीके से एक इम्पोर्टेंट uh, चल रहा है वो बट शुभन गिल एज ए प्लेयर आई थिंक एज डन रियली वेल रन बनाए वॉशिंगटन सुंदर ने अच्छी गेंदबाजी बुमरा आई थिंक इज बॉलिंग वॉज आउटस्टैंडिंग वॉशिंगटन सुंदर फिर देखेंगे जिस तरह से के राहुल ने बैटिंग करी और अच्छा सॉलिडिटी दिखाई ओपनिंग में और फिर जिस तरह से यशस्वी ने सपोर्ट किया फिर ऋषभ पंत उन्होंने अलग बैटिंग करी और कीपिंग बड़ी अच्छी आई होप वो नेक्स्ट टेस्ट में जब खेलेंगे दोनों प्लेयर अच्छा करें बुमराह भी खेलेंगे और ऋषभ पंत भी खेलेंगे तो डिसाइडर होगा ये टूर्नामेंट ये उनके लिए टेस्ट में सो आई होप कि टीम इंडिया विल डू रियली वेल उनके पास एक एक एक, ललक है, एक लगन है और एक दृढ़ निश्चय के साथ बिल्कुल कि अपना एक अपना एक दबदबा बना के रखे एज ए लीडर एज ए बैटर आई थिंक रियली वेल एंड आई होप की वो टेस्ट में इंडिया जीते और सीरीज अच्छा करे आप एक खिलाड़ी रहे हैं और खिलाड़ी के लिए हमेशा महत्वपूर्ण होता है कि कैसे अपने बॉडी को पहचानता है वो बुमरा है जो की एक चाच खेले एक ब्रेक या दूसरा फिर तीसरा फिर खेले वो तो आपने देखा आप कैसे देखते हैं इसको क्या कभी तो कभी ऐसा होता है कि ये ये अच्छा कॉल है आपके आपने में, में में है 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 वो डॉक्टर का कॉलिच मुझे मेरी बॉडी पता है मेरे डॉक्टर को मुझे पता है कि वो मुझे क्या गाइडलाइंस दे देने कैसे उसको खेलना है कैसे उस तरीके को समझना है आके पांच बगेट चटकाए बताया की थोड़ा रेस्ट जरूरी है क्यूँकी इंजरी से वापिस आके किसी भी प्लेयर के लिए आसान नहीं होता बट नेक्स्ट जैन आई एम श्योर की टीम मैनेजमेंट चाहेगा वो खेले ऋषभ पंत की उंगली में भी चोट थी तो दोनों के लिए बहुत इम्पोर्टेंट है अगर सीरीज उनको ड्रॉ करना है या टीम को जीतने की कोशिश करनी है तो मुझे लगता है वो बहुत इम्पोर्टेंट होगा दोनों के लिए और मैं यही कहूँगा की जब इंडियन टीम खेल रही होती है तो आपको नहीं होता है आप देखते हो मैच मैंने वो मुझे अच्छा लगता है एज ए प्लेयर इज माय ब्रदर एंड आई ऑलवेज बैटिंग के एल राहुल वॉज वेरी वेरी सॉलिड यशस्वी जिस तरह से खेल रहे थे अपना ये एकदम अलग ही जयसवाल दिखा रहे थे अपनी बैटिंग का लोगों को और के एल राहुल हो गए फिर ऋषभ पंत फिर शुभमन गिल के वो दो सौ सत्तर एच बस्टन में जो टेस्ट मैच रन जीते ओवरऑल अच्छा लगा लेकिन जो फास्ट बॉलर की एनर्जी दिखी है। दीप हो बुमरा हो सिराज हो तो तीनों ने फिर जडेजा का वो लास्ट में जो बैटिंग किया इस बार सारी इनिंग में जड़े रन बनाया पचास बनाए ਤੋ ਇਹ ਮੈਟਰ ਬਹੁਤ ਕਰੇਗਾ ਇਹ ਇੰਪੋਰਟੈਂਟ ਟੈਸਟ ਮੈਚ ਹੈ ਆਈ ਹੂਪ ਕਿ ਇੰਡੀਆ ਟੀਮ ਵਿਲ ਡੂ ਰੀਲੀ ਵੈਲ ਆਪਣੇ ਆਰੀ ਹੈ ਤਾਂ ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੋ ਅੱਜ ਮੈਚ ਹੋਣਾ ਸੀ ਉਹ ਰੱਦ ਹੋ ਗਿਆ ਦਰਸਲ WCL ਜਾਨਕੀ ਵਰਲਡ ਕ੍ਰਿਕਟ ਲੈਜੈਂਡ ਜਿਹੜੀ ਲੀਗ ਚੱਲ ਰਹੀ ਸੀਗੀ ਤਾਂ ਉਸ ਦੇ ਵਿੱਚ ਜੋ ਭਾਰਤ ਦੇ ਪੁਰਾਣੇ ਦਿੱਗੇ ਜਿਖੜਾਰੀ ਨੇ ਤੇ ਦੂਸਰੇ ਪਾਸੇ ਪਾਕਿਸਤਾਨ ਦੇ ਖਿਡਾਰੀ ਸੀਗੇ ਉਹਨਾਂ ਦਾ ਅੱਜ ਮੈਚ ਹੋਣਾ ਸੀਗਾ ਪਰ ਅੱਜ ਇਹ ਮੈਚ ਰੱਦ ਹੋ ਗਿਆ ਤੇ ਇਹ ਰੱਦ ਕਿਉਂ ਹੋਇਆ ਇਸ ਦੀ ਇੱਕ ਵੱਡੀ ਗੱਜਰ ਹੈਗੀ ਅੰਦਰਸਲ ਭਾਰਤ ਦੇ ਜਿਹੜੇ ਦਿੱਗਜ ਖਿਡਾਰੀ ਨੇ ਉਹਨਾਂ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾ ਕਰ ਦਿੱਤਾ ਗਿਆ ਜਿਸ ਦੇ ਚੱਲਦੇ ਇਹ ਮੈਚ ਰੱਦ ਕਰ ਦਿੱਤਾ ਗਿਆ ਤਾਂ ਉਹ ਕਿਹੜੇ ਖਿਡਾਰੀ ਨੇ ਸਭ ਤੋਂ ਪਹਿਲਾਂ ਨਾਮ ਹੈ ਹਰਪ੍ਰੀਤ ਸਿੰਘ ਦਾ ਤਾਂ ਹਰਪ੍ਰੀਤ ਸਿੰਘ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾ ਕੀਤਾ ਗਿਆ ਇਸ ਤੋਂ ਇਲਾਵਾ ਇਰਫਾਨ ਪਠਾਨ ਦੋਸਤ ਪਟਾਨ ਇਸ ਤੋਂ ਇਲਾਵਾ ਬਾਕੀ ਜਿਹੜੇ ਖਿਡਾਰੀ ਨਸ਼ੇ ਕਰਤਮਨ ਸ੍ਰੇਸ਼ ਰੈਣਾ ਤਾਂ ਇਹ ਉਹ ਖਿਡਾਰੀ ਨੇ ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮੜਾ ਕੀਤਾ ਗਿਆ ਤੇ ਅਜੇ ਦੇ ਵਿੱਚ ਜਿਹੜੇ ਪ੍ਰਬੰਧਕ ਨੇ ਉਹਨਾਂ ਦੇ ਵੱਲੋਂ ਪੋਸਟ ਵੀ ਸਾਂਝੀ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਖਿਮਾ ਜਾਚਨਾ ਮੰਗੀ ਹੈਗੀ ਆ ਕਿ ਅਸੀਂ ਜਿਹੜੇ ਫੈਨਸ ਨੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੈਗੇ ਆ ਪਰ ਇਹ ਮੈਚ ਰੱਦ ਕੀਤਾ ਜਾ ਰਿਹਾ ਤਾਂ ਜ਼ਾستی ਇਹ ਕਿ WCL ਦਾ ਅੱਜ ਦੂਸਰਾ ਸੀਜ਼ਨ ਸੀਗਾ ਜਿਹੜਾ ਉਹ ਚੱਲ ਰਿਹਾ ਹੈ ਗਿਆ ਜਿਸ ਦੇ ਵਿੱਚ ਭਾਰਤ ਪਾਕਿਸਤਾਨ ਵੈਸਟ ਇੰਡੀਜ਼ ਇਸਤੂਲਾ ਬੱਦਕਨਯ ਅਫਰੀਕਾ ਆਸਟ੍ਰੇਲੀਆ ਦੇ ਜਿਹੜੇ ਸਾਬਕਾ ਖਿਡਾਰੀ ਨੇ ਜਾਣੀ ਕਿ ਜਿਹੜੇ ਪੁਰਾਣੇ ਦਿਗਜ ਖਿਡਾਰੀ ਨੇ ਭਾਵੇਂ ਉਹ ਆਸਟ੍ਰੇਲੀਆ ਦੀ ਗੱਲ ਕਰ ਲਈ ਜਾਵੇ ਵੈਸਟ ਇੰਡੀਜ਼ ਦੀ ਗੱਲ ਕੀਤੀ ਜਾਵੇ ਜਾਂ ਫਿਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਲਿੱਖ ਜਾਂਦੇ ਜਿਹੜੇ ਇਹ ਮੈਚ ਹੁੰਦੇ ਨੇ ਪਹਿਲਾ ਸੀਜ਼ਨ ਵੀ ਹੋਇਆ ਸੀਗਾ ਜਿਸ ਦੇ ਵਿੱਚ ਹਰਭਜਨ ਸਿੰਘ ਜਿਹੜੇ ਉਹ ਖੇਡੇ ਸੀਗੇ ਪਰ ਜੋ ਹੁਣ ਸਥਿਤੀ ਬਣੀ ਹੋਈ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਤਣਾਅ ਦੀ ਸਥਿਤੀ ਬਣੀ ਹੋਈ ਆ ਤਾਂ ਅਜਿਹੇ ਦੇ ਵਿੱਚ ਜੋ 22 ਤਰੀਕ ਨੂੰ ਪਹਲਗਾਮ ਦੇ ਵਿੱਚ ਵਾਪਰਦਾ ਹੈ ਗਿਆ ਜਿਸ ਦੇ ਵਿੱਚ 26 ਸਲਾਨੀ ਮਾਰੇ ਜਾਂਦੇ ਨੇ ਤੇ ਉਸ ਤੋਂ ਬਾਅਦ 7 ਮਈ ਨੂੰ ਭਾਰਤ ਦੇ ਵੱਲੋਂ ਆਪਰੇਸ਼ਨ ਸੰਦੂਰ ਸ਼ੁਰੂ ਕੀਤਾ ਜਾਂਦਾ ਸਤ ਅਤੇ 10 ਮਈ ਦੇ ਵਿੱਚਕਾਰ ਜਿਹੜਾ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਪਰ ਇੱਕ ਤਰ੍ਹਾਂ ਅਟੈਕ ਕੀਤਾ ਜਾਂਦਾ ਹੈਗਾ ਹਾਲਾਂਕਿ ਬਾਅਦ ਵਿੱਚ ਸੀਜ਼ਫਾਇਰ ਹੋ ਜਾਂਦਾ ਪਰ ਉਸ ਤੋਂ ਬਾਅਦ ਲਗਾਤਾਰ ਭਾਵੇਂ ਫਿਲਮੀ ਜੱਗ ਦੀ ਗੱਲ ਕੀਤੀ ਜਾਵੇ ਤਾਂ ਉਸਤੇ ਵੀ ਇਸ ਗੱਲ ਦੇ ਜਿਹੜੇ ਦਰਸ਼ਕ ਸੀਗੇ ਜਾਂ ਫਿਰ ਚਾਹਣ ਵਾਲੇ ਹੁੰਦੇ ਨੇ ਉਹਨਾਂ ਦਾ ਇੱਕ ਆਪਣਾ ਰਾਈਟ ਹੁੰਦਾ ਤੇ ਉਹ ਇਸ ਗੱਲ ਦਾ ਵਿਰੋਧ ਕਰ ਰਹੇ ਸੀਗੇ ਕਿ ਭਾਰਤ ਤੇ ਪਾਕਿਸਤਾਨ ਦਾ ਮੈਚ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਤਾਂ ਅਜੇ ਦੇ ਵਿੱਚ ਵਰਲਡ ਕ੍ਰਿਕਟ ਲੀਗ ਦੇ ਵਿੱਚ ਅੱਜ ਜੋ ਮੈਚ ਹੋਣ ਜਾ ਰਿਹਾ ਸੀ ਭਾਰਤ ਤੇ ਪਾਕਿਸਤਾਨ ਦਾ ਉਹ ਰੱਦ ਹੋ ਗਿਆ ਹਾਲਾਂਕਿ ਜੇਕਰ ਫਿਲਮ ਜਗਤ ਦੀ ਗੱਲ ਕੀਤੀ ਜਾਵੇ ਦਲਜੀਤ ਦੋਸਾਂ ਦੀ ਜੋ ਫਿਲਮ ਆਉਂਦੀ ਹੈਗੀ ਆ ਸਰਦਾਰ ਜੀ ਤੇਰੀ ਤਾਂ ਉਸ ਦੇ ਵਿੱਚ ਜੋ ਪਾਕਿਸਤਾਨੀ ਐਕਟ੍ਰੈਸ ਸੀਗੀ ਹਾਨੀਆ ਉਸ ਨੂੰ ਲੈ ਕੇ ਵੀ ਵਿਰੋਧ ਹੋਇਆ ਤੇ ਉਹ ਫਿਲਮ ਜਿਹੜੀ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤੀ ਗਈ ਇਸੇ ਤਰ੍ਹਾਂ ਜੇਕਰ ਅੰਮ੍ਰਿੰਦਰ ਗਿੱਲ ਦੀ ਫਿਲਮ ਦੇ ਚੱਲ ਮੇਰਾ ਪੁੱਤ ਜਿਹੜੇ ਉਹਨਾਂ ਦਾ ਅਗਲਾ ਪਾਰਟ ਆ ਰਿਹਾ ਹੈਗਾ ਉਹ ਫਿਲਮ ਵੀ ਜਿਹੜੀ ਹਜੇ ਤੱਕ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਕਿਉਂਕਿ ਪਾਕਿਸਤਾਨੀ ਜਿਹੜੇ ਅਦਾਕਾਰ ਨੇ ਉਸ ਫਿਲਮ ਦੇ ਵਿੱਚ ਨੇ ਪਰ ক্রিকেট ਨੂੰ ਲੈ ਕੇ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜੋ ਵਰਲਡ ਕ੍ਰਿਕਟਰ ਦੇ ਲੈਜੈਂਡਸ ਦਾ ਅੱਜ ਮੈਚ ਹੋਣ ਜਾ ਰਿਹਾ ਸੀਗਾ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਤਾਂ ਉਸ ਦੇ ਵਿੱਚ ਜੋ ਖਿਡਾਰੀਆਂ ਦੇ ਵੱਲੋਂ ਜਵਾਬ ਦੇ ਦਿੱਤਾ ਗਿਆ ਤਾਂ ਲਗਾਤਾਰ ਉਹਨਾਂ ਖਿਡਾਰੀਆਂ ਦੇ ਟਵੀਟ ਵੀ ਸਾਹਮਣੇ ਆ ਰਹੇ ਨੇ ਬਾਈਟ ਵੀ ਆ ਉਹਨਾਂ ਦੀਆਂ ਸਾਹਮਣੇ ਆ ਰਹੀਆਂ ਨੇ ਤੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਸੀਂ ਇਹ ਜਿਹੜਾ ਮੈਚ ਨਹੀਂ ਖੇਡਾਂਗੇ ਤਾਂ ਆਪਰੇਸ਼ਨ ਸੰਦੂਰ ਨੂੰ ਲੈ ਕੇ ਜਿਹੜੇ ਕ੍ਰਿਕਟਰ ਨੇ ਪੁਰਾਣੇ ਕ੍ਰਿਕਟ ਜਿਹੜੇ ਦਿੱਗਰਜ ਨੇ ਉਹਨਾਂ ਦੇ ਵਿੱਚ ਵੀ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ ਉਹਨਾਂ ਦੇ ਵੱਲੋਂ ਜਿਹੜਾ ਜਵਾਬ ਦਿੱਤਾ ਗਿਆ ਭਾਰਤ ਦੇ ਟੀਮ ਦੇ ਜਿਹੜੇ 4 ਤੋਂ 5 ਪਲੇਅਰ ਨੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਜਿਹੜੇ ਇਹ ਮੈਚ ਖੇਡਣ ਤੋਂ ਮਨ੍ਹਾ ਕਰ ਦਿੱਤਾ ਗਿਆ ਜਿਕਰ ਟੀਮ ਦੀ ਗੱਲ ਕੀਤੀ ਜਾਵੇ ਜੁਵਰਾਜ ਸਿੰਘ ਸ਼ਿਖਰ ਤਵਨ ਹਰਪਜਨ ਸਿੰਘ ਸ਼ਿਰੇਸ਼ ਰੈਣਾ ਇਰਫਾਨ ਪਟਾਨ ਯੂਸਫ ਪਟਾਨ ਰੋਬੀਨੋ ਥਾਪਾ ਵੀ ਉਹ ਚਾਵਲਾ ਜਾਣੀ ਕਿ ਜਿਹੜੇ ਪੁਰਾਣੇ ਆਮ ਤੌਰ ਤੇ ਜਦੋਂ ਜਿਹੜੇ 90 95 ਵਾਲੇ ਜਨਮੇ ਨੇ ਤਾਂ ਉਸ ਤੋਂ ਬਾਅਦ 2000 ਜਾਂ ਉਸ ਦੌਰ ਦੇ ਵਿੱਚ ਜਦੋਂ ਸਰਵ ਗੰਗੋਲੀ ਹੋ ਰਹੇ ਦਾ ਜਫਰੰਦਰ ਸੁਬਾਗ ਹੋ ਰਹੇ ਦਾ ਸੰਭਾਸੀ ਗਾ ਰਾਉਲ ਦਰਾਵਣ ਹੋ ਰਹੇ ਦਾ ਜਿਹੜੇ ਉਸ ਸਮੇਂ ਖੇਡਦੇ ਸੀ ਖਿਡਾਰੀ ਜਿਹੜੇ ਅੱਜ ਦਿੱਗਜ ਖਿਡਾਰੀ ਨੇ ਉਹਨਾਂ ਦੇ ਨਾਮ ਵਕਵਕਾ ਕਰ ਹੈ ਕੜਨੇ ਤੇ ਉਹ ਖਿਡਾਰੀ ਜਿਹੜੇ ਅੱਜ ਉਹਨਾਂ ਨੇ ਮੈਚ ਖੇਡਣਾ ਸੀਗਾ ਜਿਹੜਾ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਮੁਹੰਮਦ ਹਾਫਿਜ਼ ਸ਼ੌaib ਮਲਕ ਇਸ ਤੋਂ ਇਲਾਵਾ ਸਰਜੀਲ ਖਾਨ तमाम ਇਹ ਖਿਡਾਰੀ ਸੀਗੇ ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਬ੍ਰਿਜ ਦੇ ਖਿਡਾਰੀਆਂ ਦੇ ਪਾਰ ਦੇ ਖਿਡਾਰੀਆਂ ਦੇ ਨਾਲ ਮੈਚ ਕਿਦਰਾ ਸੀਗਾ ਪਰ ਹੁਣ ਇਹ ਮੈਚ ਰੱਦ ਕਰ ਦਿੱਤਾ ਗਿਆ ਕੈਨਸਲ ਕਰ ਦਿੱਤਾ ਗਿਆ ਦੱਸਦੇ ਕਿ ਬਰਮਿੰਗਮ ਦੇ ਵਿੱਚ ਇਹ ਮੈਚ ਹੋਣ ਜਾ ਰਿਹਾ ਸੀਗਾ ਪਰ ਹਾਲਾਂਕਿ ਉਸ ਤੋਂ ਪਹਿਲਾਂ ਹੀ ਕੁਝ ਖਿਡਾਰੀਆਂ ਦੇ ਵੱਲੋਂ ਜਵਾਬ ਦਿੱਤਾ ਗਿਆ ਸੀਗਾ ਹਾਲਾਂਕਿ ਇਹ ਸਭਾਵਨਾ ਵੀ ਬਣੀ ਹੋਈ ਸੀਗਾ ਕਿ ਸ਼ਾਇਦ ਮੈਚ ਹੋ ਸਕਦਾ ਪਰ ਜਿਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਖਿਡਾਰੀਆਂ ਦੇ ਵੱਲੋਂ ਜਵਾਬ ਦਿੱਤਾ ਗਿਆ ਤਾਂ ਅਜਿਹੇ ਦੇ ਵਿੱਚ ਹੁਣ ਇਹ ਮੈਚ ਰੱਦ ਕਰ ਦਿੱਤਾ ਗਿਆ ਆਪ ਨੂੰ ਸੀ ਇਲਵੋਲ ਚੈਪਟੇਰ ਸ਼ਿਪ ਆਫ ਲੈਜੈਂਡਸ ਆਪ ਸਭ ਲੈਜੈਂਡਸ ਇੱਕ ਸਾਥ आपके लिए ये टूर्नामेंट क्या है वही युवराज सिंह के साथ ड्रेसिंग रूम शेयर हरभजन सिंह अपने आईपीएल और, वो, वो वो तो तो और इंडिया के लिए भी खेले ये टूर्नामेंट को तो आप कैसे देखते हैं है वेरी कॉम्पिटिटिव और इस बार देखेंगे पोलार्ड भी है ब्रेवो भी है पीयूष चावला शिखर धवन सिद्धार्थ कौल बड़े बड़े नाम हैं और लास्ट ईयर वी बिकेम में चैंपियन तो आई होप कि इस बार भी हम लोग अच्छा करेंगे टीम का बैलेंस बहुत अच्छा है और जब आप इंडिया के लिए खेलते हो तो एक पैशन रहता है और आई होप विल रियली एंजॉय दिस सोनामे कोई पुराने ऐसे वो बातें हैं जो कि किसी से किसी का आपने आउट किया हुआ हो या किसने आपको आउट किया बताता मेरे आउट थे ना। नहीं आई थिंक एवरी जस्ट इंजॉय दिस स्पोर्ट एंड वी आर प्लेंग इन इंग्लैंड इंग्लैंड कंडीशन यू नो हाउ इजी फॉर बैटर की वो बॉलर का थोड़ा डॉमिनेट रहता है आई होप हम को एंटरटेन करेंगे अभी एक इंडियन टीम तो आप है यहाँ पर तो इंडियन टीम जो है जनरेशन जो आप लोग आपने इंस्पायर किया वो यहाँ पर है इंडिया वर्सेज इंग्लैंड सीरीज चल रही है और आप इंग्लैंड में कितना एक्साइटिंग सीरीज हेड टू हेड तीन टेस्ट मैचेस क्या बोलेंगे यार नहीं ओवरऑल बड़ा एक अलग एक पर इंडिया जीती फिर इंडिया हारी फिर जीती फिर हारी तो एक अलग तरीके से एक इम्पोर्टेंट uh, चल player, really well. रहा है वो बट शुभन गिल एज ए प्लेयर आई थिंक एज डन रियली वेल रन बनाए वॉशिंगटन सुंदर ने अच्छी गेंदबाजी बुमरा आई थिंक इज बॉलिंग वॉज आउटस्टैंडिंग वॉशिंगटन सुंदर फिर देखेंगे जिस तरह से के राहुल ने बैटिंग करी और अच्छा uh, सॉलिडिटी दिखाई ओपनिंग में और फिर जिस तरह से यशस्वी ने सपोर्ट किया फिर ऋषभ पंत उन्होंने अलग बैटिंग करी और कीपिंग बड़ी अच्छी आई होप वो नेक्स्ट टेस्ट में जब खेलेंगे दोनों प्लेयर अच्छा करें बुमराह भी खेलेंगे और ऋषभ पंत भी खेलेंगे तो डिसाइडर होगा ये टूर्नामेंट ये उनके लिए टेस्ट मैच आई होप कि टीम इंडिया विल डू रियली वेल आप से तो देखते हैं। उनके पास एक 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 ललक है एक लगन है और एक दृढ़ निश्चय के साथ बिल्कुल चाहेंगे दबदबा बना के रखे एज ए लीडर एज ए बैटर आई थिंक डन रियली रेरी वेल एंड आई होप की वो टेस्ट में इंडिया जीते और सीरीज अच्छा करे आप एक खिलाड़ी रहे खिलाड़ी के लिए हमेशा hmm. महत्वपूर्ण तो होता है कैसे अपने बॉडी को पहचानता है वो बुमरा है जो कि एक टेस्ट मैच के लिए इसमें ब्रेक किया दूसरा फिर तो, तीसरा फिर तो खेले वो तो आपने देखा आप कैसे देखते हैं इसको क्या कभी तो कभी तो ऐसा होता है कि ये, ये अच्छा कॉल है आपके में, में आप डॉक्टर्स का कॉलिस्ट तो मुझे मेरी बॉडी पता है मेरे डॉक्टर को मुझे पता है कि वो मुझे क्या गाइडलाइंस दे रहे हैं कैसे उसको खेलना है कैसे उस तरीके को समझना है आके पांच बिग चटका बताया की थोड़ा रेस्ट जरूरी है क्यूँकी इंजरी से वापिस आके कि किसी भी प्लेयर के लिए आसान नहीं होता है बट नेक्स्ट टेस्टमैन आई एम श्योर की टीम मैचमेंट चाहेगा वो खेले ऋषभ पंत की उंगली में भी चोट थी तो दोनों के बहुत इम्पोर्टेंट है अगर सीरीज उनको ड्रॉ करना है या टीम को जीतने की कोशिश करनी है तो मुझे लगता है वो बहुत इम्पोर्टेंट होगा दोनों के लिए और मैं यही कहूँगा कि जब इंडियन टीम खेल रही होती है तो आपको नहीं होता है, तो आप है मैं। मैं इन तो वो मुझे अच्छा लगता है एज ए प्लेयर इज माय ब्रदर एंड आई ऑलवेज बैटिंग के एल राहुल वॉज वेरी वेरी सॉलिड यशस्वी जिस तरह से खेल रहे थे अपना ये एकदम अलग ही जयसवाल दिखा रहे थे अपनी बैटिंग का लोगों को और के राहुल हो गए फिर ऋषभ पंत फिर शुभमन गिल के वो दो सौ सत्तर एच बेस्टन में जो टेस्ट मैच हम जीते ओवरऑल अच्छा लगा लेकिन जो फास्ट बॉलर की एनर्जी दिखी काशदीप हो बुमरा हो सिराज हो तो तीनों ने फिर जडेजा का वो लास्ट में जो बैटिंग किया इस बार सारी इनिंग में जड़े रन बनाया पचास बनाए तो ये मैटर बहुत करेगा ये इंपॉर्टेंट टेस्ट मैच है आई होप की इंडिया टीम विल डू रियली